ਜੀ। ਲਓ ਜੀ, ਪੌਣੇ ਦਸ ਹੋ ਗਏ ਨੇ ਤੇ ਆਪਾਂ ਦੇਖ ਰਹੇ ਸੀ ਇੱਧਰ YouTube T V। ਤੇ ਚਲੋ ਜੀ, ਉੱਪਰ ਪੈ ਰਹੀਆਂ ਹਰਮਨ ਨੂੰ ਆਵਾਜ਼ਾਂ ਤੇ ਰੋਟੀ ਦੀ ਤਿਆਰੀ। ਹਾਂਜੀ,
ਹਾਂਜੀ
ਕਰੋ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp NANDra vlogs 'ਚ। ਹਾਂਜੀ, ਕਰਦੇ ਹਾਂ ਸਟਾਰਟ ਵਲੌਗ।
ਚਲੋ ਜੀ, ਸਭ ਤੋਂ ਪਹਿਲਾਂ ਦਹੀਂ। ਬਾਕੀ ਸਮਾਨ ਚਲਾ ਗਿਆ ਅੰਦਰ ਮੈਨੂੰ ਲੱਗਦਾ ਨਾ।
ਹਾਂ,
ਤੇ ਚਲੋ ਆ ਜਾਓ ਜੀ, ਪਲਕ ਚਲਾ ਗਈ ਸਕੂਲ ਤੇ ਬਾਕੀ ਸਮਾਨ ਸਾਰਾ ਆ ਗਿਆ। ਹਾਂਜੀ, ਕਿੱਦਾਂ ਜੀ? ਹਰਮਨ ਨੂੰ ਆਵਾਜ਼ ਮਾਰੀ?
ਮਾਰੀ ਆ, ਕਹਿੰਦਾ ਆ ਗਿਆ।
ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆ, ਆਉਂਦੇ ਆਉਂਦੇ ਨੇ ਟਾਈਮ ਬਹੁਤ ਲਾਉਂਦਾ ਜੀ। ਫਲੀਆਂ ਦੀ ਸਬਜ਼ੀ ਤੇ ਨਾਲ ਅੱਜ ਖਾਵਾਂਗੇ ਪਰੌਂਠੇ। ਖਾ ਪੀ ਕੇ ਤੇ ਫਿਰ ਕਰਦੇ ਆ ਆਪਣੇ ਕੰਮ। ਮੈਨੂੰ ਅੱਜ ਵੀ ਜਾਣਾ ਪੈਣਾ ਜਲੰਧਰ ਰਿੰਕੂ ਦੇ ਨਾਲ।
ਕੱਲ ਨਹੀਂ ਨਾ
ਹੂੰ ਕੱਲ ਫਿਰ ਉਹ ਦੁਬਾਰਾ ਕੈਂਸਲ ਹੋ ਗਿਆ ਉਹਦੇ ਨਾਲ ਜਾਣ ਦਾ।
ਜਾਓ।
ਹਾਂ, ਜਾਣਾ ਹੀ ਪੈਣਾ ਅੱਜ। ਚਲੋ ਦੇਖਦੇ ਆ ਜਲੰਧਰ ਰਿੰਕੂ ਦੇ ਨਾਲ ਅੱਜ।
ਮੈਂ ਕਿਹਾ ਜਾਇਓ।
ਆਹ ਚਲੋ ਠੀਕ ਹੈ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ। ਤੇ ਨਿਆਣੇ ਹਜੇ ਆਏ ਨਹੀਂ ਹੈਗੇ ਰੋਟੀ ਖਾਣ, ਪਲਕ ਚਲ ਗਈ ਸਕੂਲ, ਬਾਜ ਮਾਰੀ ਆ। ਚਲੋ ਆਪਾਂ ਸ਼ੁਰੂ ਕਰਦੇ ਆ।
ਕੁੜੀਆਂ ਰੱਖ ਲੈਂਦੇ, ਕੁੜੀਆਂ ਨੇ ਅਸੀਂ ਨਹੀਂ ਖਾਣੀ।
ਹਾਂਜੀ, ਖਾ ਕੇ ਰੋਟੀ ਰਾਟੀ ਹੋ ਗਏ ਵਿਹਲੇ ਜੀ।
ਹੋਰ ਕੀ।
ਤੇ ਭੈਣ ਜੀ ਲੇਟ ਆਏ ਆ, ਇਸ ਕਰਕੇ ਲੇਟ ਖਾ ਰਹੇ ਆ।
ਇਹ ਦਸ ਮਿੰਟ ਲੇਟ ਹੋ ਗਏ ਹੁਣ ਅਸੀਂ।
ਆਹ ਤੇ ਮੇਰੀ ਗੱਲ ਸੁਣੋ, ਮੈਂ ਉਹ ਟੀ-ਸ਼ਰਟ ਰੱਖੀ ਇੱਕ, ਪ੍ਰੈਸ ਕਰ ਦਿਓ ਮੇਰੀ, ਤੇ ਮੈਂ ਫਿਰ ਜਾਣਾ ਆ। ਤੇ ਜੇ ਮੈਨੂੰ ਬੰਦੇ ਦਾ ਫੋਨ ਆ ਗਿਆ ਤਾਂ ਫਿਰ ਮੈਂ ਚੱਲ ਜਾਣਾ ਜਲੰਧਰ, ਨਾ ਆਇਆ ਤੇ ਫਿਰ ਪਤਾ ਕੁਛ ਨਹੀਂ ਹੈਗਾ ਉਹਦਾ। ਕਹਿ ਦਿੰਦਾ ਹੁੰਦਾ ਰੋਜ਼ ਜਾਣ ਨੂੰ, ਪਰ ਮੁੜ ਕੇ ਫੋਨ ਨਹੀਂ ਕਰਦਾ ਕਈ ਵਾਰੀ। ਤੂੰ ਹਨੇਰੇ 'ਚ ਹੀ ਲੱਗੀ ਆ।
ਉਹ ਨਹੀਂ, ਬਸ ਮੈਂ ਚਾਹ ਹੀ ਗਰਮ ਕਰ, ਮੈਂ ਪਤਾ ਚਾਹ ਕੀ ਕਰ ਦਿੰਦੀ ਆ, ਜੇ ਤਾਂ ਗੈਸ ਤੇ ਗਰਮ ਕਰੋ ਠੰਡੀ ਹੋਈ ਚਾਹ ਨੂੰ, ਫਿਰ ਤਾਂ ਉਹਦਾ ਸਵਾਦ ਬਦਲ ਜਾਂਦਾ।
ਦੀਦਾ ਕਿੱਦਾਂ ਸਵਾਦ ਬਦਲ ਜਾਂਦਾ।
ਮਾਈਕਰੋ 'ਚ ਗਰਮ ਕਰੋ।
ਹਾਂ, ਮਾਈਕਰੋ 'ਚ ਕਰੋ ਗਰਮ, ਸਭ ਤੋਂ ਵਧੀਆ ਬੈਸਟ। ਮਾਈਕ੍ਰੋਵੇਵ ਇਸੇ ਕੰਮ ਨਹੀਂ ਆ, ਬਸ ਇਦਾਂ ਹੀ ਕੱਪ ਰੱਖ ਦੇਣਾ ਆ ਤੇ ਪੰਦਰਾਂ ਸੈਕਿੰਡ ਲਾਉਣੀ ਆ,
ਪੰਦਰਾਂ ਸੈਕਿੰਡ ਲਾਣੀ ਹੈ, ਪੰਦਰਾਂ ਸੈਕਿੰਡ ਵਿੱਚ ਪੀਣ ਜੋਗੇ, ਇਹਦਾ ਸਵਾਦ ਨਹੀਂ ਬਦਲਣਾ।
ਸਵਾਦ ਨਹੀਂ ਬਦਲਣਾ ਚਾਹਦਾ। ਹਾਂ, ਚੀਨੀ ਚੀਨੀ ਵਾਲਾ ਕੱਪ ਰੱਖੀਦਾ ਮਾਈਕ੍ਰੋਵੇਵ, ਮਾਈਕ੍ਰੋਵੇਵ ਸੇਵ ਵਾਲਾ ਕੱਪ ਰੱਖ ਦਿਓ ਵਿੱਚ। ਜਿੱਦਾਂ ਹੁਣ ਸੈਕਿੰਡ ਚੱਲਦੇ ਆ, ਤੀਹ ਸੈਕਿੰਡ ਲੱਗਦਾ ਆ, ਪੰਦਰਾਂ ਹੋਏ ਨਾਲ ਹੀ ਬੰਦ ਕਰ ਦੇਣਾ ਤੇ ਚਾਹ ਇੱਕਦਮ ਗਰਮਾ ਗਰਮ ਤੇ ਪੀਣ ਵਾਲੀ।
ਆਹ ਫੜ ਲਈ ਦੇਖ ਚਾਹ ਪੀਣ ਜੋਗੀ ਮਾਸੀ ਆਦਮੀ ਟੋਕਰੀ ਲੈ ਹੈ। ਉਹ ਕੋਈ ਨਹੀਂ, ਭੇਜ ਦਿੰਦੀ, ਤੂੰ ਆਪਣੇ ਕੱਪੜੇ ਕੱਢ ਰੱਖ ਦੇ।
ਟੋਕਰੀ ਮੈਂ ਰੱਖਿਆ ਨਾ, ਕੋਈ ਨਹੀਂ। ਤੇ ਤੁਸੀਂ ਮੈਨੂੰ ਨਾ ਇੱਕ ਆ ਮੇਰੀ ਸ਼ਰਟ ਟੀ-ਸ਼ਰਟ ਪ੍ਰੈਸ ਕਰ ਦਿਓ।
ਹੁਣ ਤੇ ਫੇਰ ਆਪਣਾ ਕੰਮ ਕਿੰਨਾ ਇਕੱਠਾ ਹੋ ਗਿਆ ਸਿਲਾਈ ਦਾ।
ਸਿਲਾਈ ਦਾ ਕੰਮ ਇਕੱਠਾ ਹੋਇਆ ਤਾਂ ਕਰੋ ਨਾ ਫਿਰ, ਗਾਂਹ ਤਾਂ ਹੁਣ ਤਿਉਹਾਰ ਆ ਜਾਣੇ, ਫਿਰ ਮੁੜ ਕੇ ਫੇਰ ਤੁਹਾਡਾ ਕੰਮ ਔਖਾ ਹੋ ਜਾਣਾ ਆ।
ਹੁਣ ਬਾਹਰੋਂ ਪ੍ਰਾਹੁਣੇ ਆਣੇ ਆ, ਉਹਨਾਂ ਦੇ ਉਹਨਾਂ ਦੇ ਵਿਆਹ ਆ।
ਆਹੋ, ਉਹਨਾਂ ਦੇ ਵੀ ਆਉਣੇ ਆ। ਚਲੋ ਆ ਕਰਕੇ ਪ੍ਰੈਸ ਦੇ ਮੈਨੂੰ। ਹੈ ਏ ਆਇਸ਼ੀ ਚੇਤੇ ਕਰਦਾ ਕੋਈ ਸਹੀ ਹੈ, ਹੋ ਸਕਦਾ ਭਰਾ ਚੇਤੇ ਕਰਦਾ ਹੋਵੇ।
ਚੇਤੇ ਕਰਦਾ ਹੈ। ਮੇਰੇ ਭਰਾ ਦਾ ਚੇਤੇ ਕਰਦਾ, ਮੇਰੇ ਭਰਾ ਦਾ ਚੇਤੇ ਕਰਦਾ।
ਚਲੋ ਠੀਕ ਹੈ ਜੀ।
ਲਓ ਜੀ, ਟਾਈਮ ਹੋ ਗਏ ਦਸ ਵਜੇ ਪੱਚੀ ਮਿੰਟ ਤੇ ਇੱਧਰ ਹੋ ਰਹੀਆਂ ਸਫਾਈਆਂ।
ਹੋਰ ਕੀ ਫਿਰ ਜਾਣਾ ਕੱਪੜੇ ਸੁੱਕਣੇ ਪਾਉਣਾ।
ਤੇ ਚਲੋ ਮੈਂ ਚੱਲਾਂ ਹੈ, ਜਾਂਦੇ ਜਾਂਦੇ ਟੋਕਰੀ ਰੱਖ ਕੇ ਜਾਂਦਾ ਮੈਂ।
ਅੱਜ ਅੱਜ ਪੁੱਛਿਆ ਨਹੀਂ ਕੀ ਬਣਾਉਣਾ।
ਅੱਜ ਆਪਾਂ ਕਰੇਲੇ ਕੱਲ ਲਾਇਆ ਥਾ ਉਹਨਾਂ ਨੂੰ, ਅਹ, ਲੂਣ ਲਾ ਕੇ ਰੱਖਿਆ ਹੋਇਆ ਰਾਤੀ।
ਹੂੰ ਨਾਲ ਦਹੀਂ, ਨਾਲ ਦਹੀਂ ਭੱਲੇ।
ਹਾਂ, ਕਰੇਲੇ ਦਹੀਂ ਭੱਲੇ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਤਾਂ ਖਾਂਦੇ ਨਹੀਂ ਹੈ।
ਟੋਕਰੀ ਮੈਂ ਰੱਖਿਆ ਵਾ ਉੱਪਰ। ਚਲੋ ਟੋਕਰੀ ਮੈਂ ਰੱਖ ਕੇ ਤੇ ਫਿਰ ਮੈਂ ਜਾਂਦਾ ਹੈ।
ਜੀ ਟਾਈਮ ਸਾਢੇ ਗਿਆਰਾਂ ਤੋਂ ਉੱਪਰ ਟਾਈਮ ਹੋ ਗਿਆ ਆ।
ਆਂਟੀ ਆਈ ਨਹੀਂ ਸਾਡੇ ਕੰਮ ਵਾਲੇ।
ਆਂਟੀ ਆਈ ਨਹੀਂ ਹੈਗੇ ਅੱਜ ਕੰਮ ਵਾਲੇ। ਤੇ
ਮੈਂ ਕਿਹਾ ਤਦ ਤੱਕ ਦਾਲ ਸਬਜ਼ੀ ਦਾ ਹੀ ਕਰ ਲਈਏ।
ਹਾਂਜੀ, ਤੇ ਇੱਧਰ ਲੱਗੇ ਅੱਜ ਕਰੇਲੇ ਬਣਨ।
ਮੈਂ ਕਿਹਾ ਦਾਲ ਭਿੱਜਣੀ ਪਾਈ ਆ,
ਠੀਕ ਆ।
ਉੱਧਰ ਤੇਲ ਰੱਖਿਆ ਕਰੇਲਿਆਂ ਲਈ, ਇੱਧਰ ਦਾਲ ਪਈ ਆ, ਭੱਲੇ ਬਣਾਉਣੇ ਆ।
ਓ ਵਾਓ।
ਠੀਕ ਆ, ਕਰੇਲੇ ਧੋ ਲਏ ਆ, ਫਰਾਈ ਕਰ ਲਵਾਂ।
ਤੇ ਇੱਧਰ ਇੱਧਰ ਕਰੇਲੇ ਫਰਾਈ ਕਰਨ ਲੱਗੇ ਆ।
ਤੂੰ ਸਮਾਨ ਤਿਆਰ ਕਰ ਦੇ ਆਪਣੇ, ਪਿਆਜ਼ ਪਿਊਜ਼ ਕਰ ਦੇ ਤੇ ਹੁਣੇ ਬਣਾ ਕੇ ਰੱਖ ਲੈਣੇ ਆ ਆਪਾਂ।
ਮੈਂ ਸਮਾਨ ਤਿਆਰ ਕਰਦੀ ਆ, ਠੀਕ ਆ। ਹੋਰ ਹੋਰ ਹੋਰ
ਫਿਰ ਜਿੰਨੇ ਮਾੜਾ ਮੋਟਾ ਆਪਣੇ ਇੱਕ ਤਾਂ ਬਾਜ਼ਾਰ ਦੇ ਦੋ ਕੁ ਕੰਮ ਕਰਨ ਵਾਲੇ ਆ, ਉਹ ਜਾਵਾਂ ਪਹਿਲਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਚਲੋ ਠੀਕ ਆ, ਓਕੇ।
ਚਲੋ ਮਿਲਦੇ ਆ ਫਿਰ, ਤੜਕਾ ਦਿਖਾਉਂਦੇ ਆ। ਹਾਂਜੀ, ਇੱਧਰ ਪਾਤੇ ਕਰੇਲੇ ਤੇ ਇੱਧਰ ਕਰ ਲਿਆ ਆ ਗ੍ਰੈਂਡ। ਇੱਧਰ ਥੋੜੇ ਜਿਹੇ ਕਰੇਲੇ ਕਰ ਲਏ ਆ, ਭੱਲਿਆਂ ਦੀ ਦਾਲ ਵੀ ਪੀਸ ਲਈ ਆ। ਤੇ ਇੱਧਰ ਹਾਂਜੀ ਟਮਾਟਰ ਕਰਦੇ ਪਏ ਗ੍ਰੈਂਡ।
ਹੋਰ ਹੋ ਗਏ ਟਮਾਟਰ ਹੋ ਗਏ।
ਚਲੋ ਜੀ, ਅਸੀਂ ਵੀ ਉਹ ਕਰੇਲੇ ਕਰ ਲਈਏ ਫਿਰ ਹਨਾ, ਫਿਰ ਜਦੋਂ ਬਣਾਉਂਦੇ ਆ ਫਿਰ ਦਿਖਾਲਦੇ ਆ, ਠੀਕ ਨੇ। ਕਰੇਲਿਆਂ ਦਾ ਕੰਮ ਜ਼ਿਆਦਾ ਹੁੰਦਾ ਆ। ਢੱਕਾਂ ਇਹਨੂੰ। ਚਲੋ ਜੀ, ਚੰਗੇ ਪਿਆਜ਼ ਪੈ ਜਾਂਦੇ ਆ। ਚਲੋ ਜੀ, ਮਿਲਦੇ ਆ ਫਿਰ।
ਲਓ ਜੀ, ਇੱਧਰ ਟਾਈਮ ਪੌਣੇ ਇੱਕ ਹੋ ਗਏ ਆ ਤੇ ਇੱਧਰ ਕਰੇਲਿਆਂ ਦਾ ਮਸਾਲਾ ਬਣ ਰਿਹਾ ਤੇ ਇਹਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਆ।
ਹਾਂਜੀ ਆ ਗਏ ਵੀ ਕਰੇਲੇ। ਚਲ ਠੀਕ ਆ।
ਉਹ ਦੇਖੋ ਕਰੇਲੇ ਤੇ ਇੱਧਰ ਮਸਾਲਾ, ਮੈਂ ਕਿੰਨੀ ਸੋਹਣੀ ਆ ਰਹੀ ਨਾ ਤੜਕੇ ਦੀ।
ਹੋਰ ਕੀ, ਸਫਾਈਆਂ ਵੀ ਹੋ ਗਈਆਂ ਸਾਡੀਆਂ।
ਸਫਾਈਆਂ ਵੀ ਹੋ ਗਈਆਂ ਆ ਤੇ ਇੱਧਰ ਆ ਰਹੇ ਅੱਜ ਸਾਡੇ ਗੈਸਟ। ਕੌਣ ਆ ਰਿਹਾ ਮਾਸੀ ਜੀ? ਦੱਸ।
ਤੇਰੇ ਮਾਸੜ ਦੀ ਭੈਣ ਹੀ ਆ ਰਹੀ ਹੈ ਵੀ,
ਠੀਕ ਆ।
ਨਿਆਣਿਆਂ ਦੀ ਭੂਆ।
ਤੇ ਨਿਆਣਿਆਂ ਦੀ ਭੂਆ, ਮਤਲਬ ਮੇਰੀ ਵੀ ਭੂਆ ਹਨਾ।
ਭੂਆ ਕਹਿੰਦੀ ਮੇਰੀ ਵੀ ਭੂਆ।
ਠੀਕ ਆ, ਚਲੋ ਚਲੋ
ਚਲੋ ਹੋਰ ਆਉਣ ਲੱਗੇ ਆ ਫਿਰ, ਕੋਈ ਨਹੀਂ, ਜੇ ਜੇ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਊਗਾ ਤਾਂ ਫਿਰ ਵਲੌਗ 'ਚ ਦਿਖਾ ਦਾਂਗੇ। ਹਨਾ ਬਈ, ਫਿਰ ਦਿਖਾ ਦਾਂਗੇ ਵਲੌਗ 'ਚ, ਠੀਕ ਆ।
ਹਾਂ ਠੀਕ ਆ, ਠੀਕ ਹੈ, ਆਪਾਂ ਮਿਲਾਵਾਂਗੇ ਫਿਰ ਉਹਨਾਂ ਦੇ ਨਾਲ, ਠੀਕ ਹੈ।
ਤੇ ਉਹਨਾਂ ਦੇ ਨਾਲ ਵੀ ਮਿਲਾਵਾਂਗੇ ਫਿਰ।
ਹੋਰ ਠੀਕ ਹੈ, ਚਲੋ ਮਿਲਦੇ ਆ ਫਿਰ, ਓਕੇ।
ਹਾਂ, ਚਲੋ ਮਿਲਦੇ ਆ ਫਿਰ। ਲਓ ਜੀ, ਮੰਮੀ ਨੇ ਭੱਲੇ ਵੀ ਬਣਾਤੇ ਆ, ਦੇਖੋ ਜੀ, ਬੜੇ ਸੌਫਟ ਸੌਫਟ ਬਣੇ ਆ ਭੱਲੇ। ਭੱਲੇ ਭੱਲੇ ਬਣਾ ਦਿੱਤੇ ਆ, ਅਸੀਂ ਟੇਸਟ ਕੀਤੇ ਆ, ਬਹੁਤ ਸਵਾਦ ਆ। ਮੰਮੀ ਤੁਸੀਂ ਖਾ ਕੇ ਦੇਖੇ, ਸਵਾਦ ਆ? ਹੈ ਕੁਰਕੁਰੇ ਬਣੇ ਨਾ। ਮੈਂ ਜਾਲੀ ਦੇ ਦਿੱਤੀ ਉੱਪਰ, ਮੈਂ ਕਿਹਾ ਥੋੜੇ ਫਿਰ ਹਨਾ ਉਹ ਭਾਫ ਜਿਹਦੇ ਨਾਲ ਗਿੱਲੇ ਗਿੱਲੇ ਜਿਹੇ ਹੋ ਜਾਣੇ ਆ ਨਾ। ਤੇ ਚਲੋ, ਬਹੁਤ ਸਵਾਦ ਬਣੇ ਆ। ਚਲੋ, ਦਹੀਂ ਮੰਗਾਣਾ ਆ ਨਾ ਹੈ। ਓਹੋ ਯਾਰ, ਇਹ ਕੀ ਲੱਗ ਗਿਆ?
ਇਹ ਸਿਰ ਉੱਤੇ ਤਾਂ ਖੜੀ ਹੋਈ ਆ ਨਾ ਲਾ ਕੇ।
ਹਾਂ, ਸੈਲਫ ਤੋਂ ਕੁਝ ਲੱਗਾ ਆ। ਚਲੋ, ਮਿਲਦੇ ਆ ਫੇ।
ਜੀ। ਲਓ ਜੀ, ਸਵਾ ਇੱਕ ਹੋ ਗਏ। ਅਸੀਂ ਗਏ ਜਲੰਧਰ, ਜਲੰਧਰੋਂ ਮੁੜਿਆ ਆਇਆ ਮੈਂ ਤੇ
ਪਤਾ ਨਹੀਂ ਸੂਟ ਨੂੰ ਕੀ ਲੱਗ ਗਿਆ ਸ਼ੈਲਫ ਨਾਲ, ਘਿਓ ਜਿਹਾ, ਪਤਾ ਨਹੀਂ ਤੜਕਾ ਲਾਉਣ ਲੱਗੀ ਤੇ ਹਾਏ ਕਿੰਨਾ ਗੰਦਾ ਜਿਹਾ ਲੱਗਦਾ ਆ।
ਕੀ ਹਾਂ ਆਹ ਪਾਰਸਲ ਆਇਆ, ਦੇਖੋ, ਖੋਲੋ।
ਇਹ ਕੀ ਆ? ਇਹ ਕੀ ਆ?
ਮੰਗਾਇਆ ਸੀ ਇੱਕ ਮੈਂ।
ਅੱਛਾ, ਓਕੇ, ਲਿਆਓ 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 ਲਿਆਓ, ਕੈਂਚੀ ਲਿਆਓ ਹੈ।
ਖੋਲੋ ਖੋਲੋ ਖੋਲੋ। ਹਾਂ,
ਓ ਵਾਓ,
ਕੈਂਚੀ ਲੈ ਕੇ ਚੱਲ। ਹਾਂਜੀ, ਕੀ ਕਰੀ ਜਾਂਦੇ?
ਬਸ ਆ ਮੈਂ ਭੱਲੇ ਬਣਾ ਕੇ ਭਾਂਡੇ ਸੀ ਦੋ।
ਓਕੇ ਓਕੇ, ਭੱਲੇ ਬਣ ਗਏ, ਆਂਦੇ ਆ।
ਹੋਰ ਕੀ ਆ
ਲਓ ਜੀ, ਇਹ ਇੱਕ ਨਾ ਆਫਰ ਦੇ ਵਿੱਚ ਮੈਨੂੰ ਮਿਲੀਆਂ ਸੀਗੀਆਂ।
ਦੱਸਿਆ ਥੋੜਾ ਸੀ ਇਹਨੇ।
ਇਹ ਇਹ ਸਮਾਨ ਸੀਗਾ ਦੋ ਹਜ਼ਾਰ ਦਾ ਤੇ ਆਪਾਂ ਨੂੰ ਆਫਰ 'ਚ ਥੋੜਾ ਸਸਤਾ ਮਿਲ ਗਿਆ। ਹੁਣ ਇਹ ਦੇਖੋ ਵੀ ਇਹ ਨਿਕਲਦੀਆਂ ਕਿੱਦਾਂ ਦੀਆਂ ਆ, ਵਧੀਆ ਆ ਜਾਂ ਠੀਕ ਠਾਕ ਜਿਹੀਆਂ ਹੀ ਆ, ਪਰ ਜਿੱਥੇ ਤੱਕ ਮੇਰਾ ਆਈਡੀਆ ਹੈ ਵਧੀਆ ਹੋਣੀ ਹੈ, ਕਿਉਂਕਿ ਇਹ ਐਪ ਬਹੁਤ ਵਧੀਆ ਹੈ ਜਿੱਥੋਂ ਮੰਗਾਈਆਂ ਆ।
ਵੇਟ ਹੀ ਹੈ ਨਹੀਂ ਇਹਨਾਂ ਦਾ।
ਵੇਟ ਹਲਕੀ ਆ, ਲਾਈਟ ਵੇਟ ਆ, ਬਿਲਕੁਲ ਲਾਈਟ ਵੇਟ ਆ।
ਹੈਗੀਆਂ ਵੀ ਇਹਨੂੰ ਦੇ ਦਿਓ।
ਲਓ ਜੀ, ਦੇਖੋ ਖੋਲ ਕੇ।
ਪਾਣੀ ਦੇਖੋ ਹੁਣ ਇਹਦੇ ਵਿੱਚ ਠੰਡਾ ਰਹਿੰਦਾ।
ਬਾਰਾਂ ਘੰਟੇ ਲਿਖਿਆ ਉਹਨਾਂ ਨੇ, ਬਾਰਾਂ ਨਹੀਂ ਤਾਂ ਅੱਠ ਤਾਂ ਰਹੂਗਾ ਹੀ। ਤੇ ਹੌਟ ਜੇ ਚ ਤੁਸੀਂ ਗਰਮ ਪਾਉਂਗੇ ਸਮਾਨ ਤੇ ਫਿਰ
ਇਹਦੇ ਵਿੱਚ ਹੈਗੇ ਆ।
ਫਿਰ ਉਹ ਅੱਠ ਘੰਟੇ ਗਰਮ ਰਹੂਗਾ, ਤੇ ਠੰਡਾ ਪਾਉਂਗੇ ਤੇ ਬਾਰਾਂ ਘੰਟੇ।
ਆ ਮੇਰੀ ਪੱਲੂ ਦਾ ਫੇਵਰੇਟ ਕਲਰ
ਇੱਕ ਤਾਂ ਮੈਂ ਦੁਕਾਨ ਤੇ ਲੈ ਕੇ ਜਾਇਆ ਕਰੂੰਗਾ ਨਾ ਹੁਣ।
ਲੈ ਜੀ। ਉਹ ਯਾਰ, ਨਿਕਲੇ ਵਿੱਚੋਂ ਵਿੱਚੋਂ ਦਾਣੇ ਦੇ।
ਲਓ ਜੀ, ਦਾਣੇ ਜੇ ਹੁੰਦੇ ਆ ਉਹ ਪਾਏ ਹੁੰਦੇ ਨੇ ਇਹਨਾਂ ਨੇ, ਖਰਾਬ ਨਾ ਹੋਵੇ। ਲਓ ਜੀ, ਇਹ ਤਿੰਨ ਬੋਤਲਾਂ ਮੰਗਾਈਆਂ ਸੀ ਜੀ ਆਪਾਂ, ਇਹ ਇੱਕ ਇੱਕ ਲੀਟਰ ਦੀ ਹੈ ਜੀ। ਰੰਗ ਵੀ ਬਹੁਤ ਵਧੀਆ ਆਏ ਆ।
ਕੱਲ ਮੈਨੂੰ ਪੁੱਛਦੀ ਸੀਗੀ ਯਾਰ, ਉਹਨਾਂ ਨਾਲ ਟੌਫੀਆਂ ਵੀ ਦਿੱਤੀਆਂ ਆ।
ਹੂੰ ਟੌਫੀਆਂ, ਇਹ ਟੌਫੀਆਂ ਤਾਂ ਹੈਗੀਆਂ ਪਰ ਇਹ ਖਾਣ ਵਾਲੀਆਂ ਟੌਫੀਆਂ ਨਹੀਂ ਹੈਗੀਆਂ ਇਹ। ਚਲੋ ਠੀਕ ਆ ਜੀ, ਦੇਖਦੇ ਆ ਹੁਣ ਇਹ ਕਿੱਦਾਂ ਦੇ ਨਿਕਲਦੀਆਂ।
ਹਾਂ,
ਅੱਜ ਬਣਾਏ ਆ ਘਰੇ ਭੱਲੇ, ਦਹੀਂ ਭੱਲੇ। ਤੇ ਇਹ ਤੂੰ ਕੀ ਕਹਿੰਦੀ ਆ, ਥੋੜੇ ਦਿਓ ਥੋੜੇ ਦਿਓ?
ਆਈ ਨਹੀਂ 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 ਨਹੀਂ, ਕਿੱਦਾਂ ਹੀ ਮੈਂ ਕਿਹਾ ਨਹੀਂ, ਉਹ ਮੈਂ ਨਹੀਂ ਕਿਹਾ,
ਮੈਂ ਮੈਂ ਦੇਖੋ, ਮੈਂ ਦਹੀਂ ਜੇ ਨਹੀਂ ਖਾ ਮੈਂ ਦਹੀਂ ਜੇ ਨਹੀਂ ਖਾਣੇ ਹੈਗੇ, ਮੈਂ ਆਪਣੇ ਆਪਣੇ ਹਿੱਸੇ ਦੇ।
ਮੈਂ ਇਦਾਂ ਨਹੀਂ ਕਿਹਾ, ਮੈਂ ਕਿਹਾ ਨਹੀਂ ਨਹੀਂ ਹੋਰ ਦਿਓ, ਮੈਂ ਕਿਹਾ ਮੈਂ ਇਦਾਂ ਕਿਹਾ ਸੀਗਾ। ਮੰਮੀ ਕਹਿੰਦੇ ਬਸ, ਮੈਂ ਕਿਹਾ ਨਹੀਂ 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 ਹੋਰ ਦਿਓ। ਲੈ
ਮੈਂ ਤਾਂ ਉਹੀ ਦੱਸ ਰਿਹਾ, ਮੈਂ ਆਪਣੇ ਦੇਖੋ ਦਹੀਂ ਜੇ ਨਹੀਂ ਖਾਣੇ, ਮੈਂ ਆਪਣੇ ਆਪਣੇ ਹਿੱਸੇ ਦੇ ਸਿੰਪਲ ਖਾ ਲੈਣੇ।
ਰੂਬਲ, ਮੈਂ ਇਹੀ ਕਿਹਾ ਸੀ ਨਹੀਂ ਨਹੀਂ ਹੋਰ ਦਿਓ, ਹਨਾ ਇਦਾਂ ਥੋੜਾ ਕਿ ਨਹੀਂ ਇਹ ਇੰਨੇ ਨਾ ਦਈਓ।
ਠੀਕ ਆ ਜੀ, okay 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 okay.
ਲਓ ਜੀ, ਇੱਧਰ ਦੋ ਵੱਜ ਚੱਲੇ ਆ, ਨਹੀਂ ਡੇਢ ਵਜਾ ਆ ਹਲੇ। ਤੇ ਇੱਧਰ ਮਾਸੜ ਜੀ ਵੀ ਆ ਗਏ ਆ ਤੇ ਇੱਧਰ ਮਾਸੀ ਜੀ ਬੈਠੇ ਆ।
ਮਾਸੜੀ ਦਿਖਾਓ ਆ ਗਏ।
ਲੋ, ਇੱਧਰ ਮਾਸੜ ਜੀ ਵੀ ਆ ਗਏ ਆ। ਮਾਸੜ ਜੀ ਦੇਖਦੇ ਨਹੀਂ।
ਹਾਂ ਹਾਂ, ਆ ਗਏ ਆ ਗਏ ਆ ਗਏ। ਉਹ ਮੈਂ ਮਾੜਾ ਜਿਹਾ ਚੈੱਕ ਕਰਦਾ ਦੇਖਾਂ।
ਠੀਕ ਹੈ, ਤੇ ਇੱਧਰ ਮਾਸੀ ਜੀ ਬੈਠੇ ਹੋਏ ਆ ਤੇ ਇੱਧਰ ਅਸੀਂ ਨਿਊ ਬੋਟਲ 'ਚ ਪਾਣੀ ਪਾ ਕੇ ਰੱਖਿਆ ਆ, ਦੇਖਦੇ ਆ।
ਦੇਖਦੇ ਆ ਪਾਣੀ ਠੰਡਾ ਹੁੰਦਾ ਹੈ ਕਿ ਐਵੇਂ ਹੀ ਆ ਇਹ।
ਠੰਡਾ ਰਹਿੰਦਾ। ਹਾਂਜੀ, ਹੁਣ ਇਹ 'ਚ ਪਾਣੀ ਪਾ ਕੇ ਰੱਖਿਆ, ਦੇਖਦੇ ਆ, ਐਕਸਪੈਰੀਮੈਂਟ ਕਰਦੇ ਆ ਇਹਦਾ।
ਐਕਸਪੈਰੀਮੈਂਟ ਕੀ ਨਿਕਲਦਾ ਆ।
ਤੇ ਇੱਧਰ ਮਾਸੀ ਜੀ ਦਹੀਂ ਭੱਲੇ ਬਣਾਉਂਦੇ ਪਏ ਆ। ਹੂੰ, ਠੀਕ ਆ।
ਵਧੀਆ ਵਧੀਆ
ਚਾਰ ਵੀ ਬਣਾਈਆਂ।
ਇਹ 'ਚ ਪਾਉਣਾ ਹਲੇ ਲੂਣ ਮਿਰਚ?
ਉਹ ਤਾਂ ਖਾਣ ਲੱਗੇ ਪਾਵਾਂਗੇ।
ਠੀਕ ਹੈ, ਠੀਕ ਹੈ।
ਹੁਣ ਨਹੀਂ ਖਾਣਾ, ਖੱਟਾ ਹੋ ਜਾਣਾ ਨਹੀਂ।
ਤੇ ਇੱਧਰ ਦਹੀਂ ਭੱਲੇ ਬਣ ਗਏ ਆ ਤੇ ਕਰੇਲੇ ਵੀ ਬਣ ਗਏ ਆ। ਠੀਕ ਆ, ਚਲੋ ਠੀਕ ਆ, ਫਿਰ ਮਿਲਦੇ ਆ ਹਨਾ।
ਉਹਦਾ ਰਹਿੰਦੇ ਨੇ। ਹਾਂ ਲਓ ਜੀ, ਇੱਧਰ ਬਣ ਰਹੀਆਂ ਜੀ ਰੋਟੀਆਂ। ਅੱਜ ਆਏ ਆ ਘਰੇ ਗੈਸਟ,
ਪਰ ਅਸੀਂ ਗੈਸ ਨਹੀਂ ਦਿਖਾਣਾ।
ਨਿਆਣਾ ਦੀ ਆਈ ਆ ਭੂਆ, ਪਰ ਉਹ ਕਹਿੰਦੀ ਮੈਨੂੰ ਸੰਗ ਆਉਂਦੀ ਆ, ਮੇਰਾ ਬਲੌਗ ਨਾ ਬਣਾਈਓ।
ਨਹੀਂ ਨਹੀਂ।
ਇਸ ਕਰਕੇ ਫਿਰ ਆਪਾਂ ਉੱਧਰ ਬਣਾਇਆ ਨਹੀਂ ਤੇ ਆਪਾਂ ਫਿਰ ਆਹੀ
ਹਾਂ, ਪੱਲੂ ਖਾਂਦੀ ਪਈ ਆ ਉਧਰ ਰੋਟੀ ਸਮੋਸੇ, ਦੇਖ ਲਓ ਕਿੰਨਾ ਖਲਾ।
ਦੇਖੀਏ ਕੀ ਕਰਦੀ ਆ। ਹਾਂਜੀ ਲਓ ਜੀ, ਪਲੇਟ ਤੇ ਖਲਾਰਾ ਦੇਖੋ, ਖਾ ਰਹੀ ਆ ਸਮੋਸੇ। ਅੱਜ ਬਲੌਗ ਅਸੀਂ ਬਣਾਇਆ ਨਹੀਂ ਕਿਉਂਕਿ ਭੂਆ ਤੁਹਾਡੀ ਕਹਿੰਦੀ ਮੈਨੂੰ ਸੰਗ ਆਉਂਦੀ, ਮੇਰਾ ਬਣਾਈਓ ਨਾ ਬਲੌਗ, ਮੇਰਾ ਨਾ ਬਣਾਈਓ। ਨਹੀਂ ਬੈਠੀ ਅਜੇ। ਹਾਂ, ਇਹ ਕਿਹਾ ਚੱਲ ਠੀਕ ਆ, ਤੁਹਾਡਾ ਨਹੀਂ ਬਣਾਉਂਦੇ। ਆ ਨਹੀਂ ਖਾਣਾ ਹੈਗਾ, ਆ ਨਹੀਂ ਖਾਣਾ,
ਬਹੁਤ ਮਿਰਚ, ਮਿਰਚ ਬਹੁਤ ਆ।
ਮਿਰਚ ਬਹੁਤ ਆ ਤੇ ਉੱਠ ਕੇ ਬੈਠਣਾ। ਲਓ ਜੀ ਦਹੀਂ ਭੱਲੇ, ਤੂੰ ਪਲੇਟਾਂ ਫੜ ਕੇ ਖੜੀ ਆ, ਚਲੋ ਅੰਦਰ ਲੈ ਕੇ ਚਲੋ।
ਨਹੀਂ, ਇੱਥੋਂ ਪਾ ਕੇ ਨਹੀਂ।
ਮੈਂ ਕਿ ਇੱਥੋਂ ਪਾ ਦਿੰਦੀ ਆ ਨਾ।
ਚਲੋ ਇੱਥੋਂ ਪਾ ਕੇ ਲੈ ਚਲੋ। ਓਕੇ ਓਕੇ। ਹਾਂ ਕਿਆ ਇਹ ਭੂਆ ਲੈ ਕੇ ਆਈ ਤੇਰੀਆਂ ਪੇਸਟੀਆਂ ਵਗੈਰਾ ਆ, ਚਾਕਲੇਟ ਵਗੈਰਾ ਆ। ਤੇ ਆਹ ਦੇਖ ਇੱਧਰ,
What? Oh,
ਇਹ ਤਿੰਨ ਦੇ ਤੇਰੀਆਂ ਨਹੀਂ ਹੈਗੀਆਂ।
ਇਹ ਕਿਸ ਕੀ ਹੈ?
ਤੇ ਇਹ 'ਚ ਲਾਈਟ ਵੀ ਚੱਲਦੀ ਹੈ।
ਇਹ ਮੈਂ ਕਹਿੰਦਾ ਇਹ
What is this?
ਲਿਪਸਟਿਕ ਆ।
ਤੇਰੀਆਂ ਨਹੀਂ ਹੈਗੀਆਂ, ਭੂਆ ਲੈ ਕੇ ਆਈ ਹੈ ਤੇਰੀ। ਉਹ ਕਹਿੰਦੀ ਇੱਕ ਹਰਮਨ ਦੀ ਆ, ਇੱਕ ਬ- ਇਹਦੀ, ਇੱਕ ਨਹੀਂ ਨਹੀਂ ਤਿੰਨਾਂ ਦੀ ਇੱਕ ਇੱਕ ਲੈ ਕੇ ਆਈ ਉਹ, ਤਿੰਨਾਂ ਦੀ ਇੱਕ ਇੱਕ ਲੈ ਕੇ ਆਈ ਆ।
ਨਹੀਂ ਆ ਲੈ
ਆਹ ਚਲੋ ਲੈ ਆਓ ਅੰਦਰ ਫਿਰ। ਅੱਗੇ ਆ ਜੀ ਹੁਣ ਰੋਟੀ ਪਾਣੀ ਖਾਣ।
ਤੂੰ ਲਿਆ ਦੇ ਜਾ ਗਲਾਸ ਪਾ ਕੇ।
ਇੱਧਰ ਮਾਤਾ ਵੀ ਖਾ ਰਹੀ ਆ, ਤੂੰ ਤੂੰ ਉਹ ਬਾਹਰੋਂ ਖਾਇਆ ਆ। ਤੇ ਹਾਂਜੀ ਕਰੇਲਿਆਂ ਨਾਲ ਠੀਕ ਹੈ ਜੀ।
ਯੈਸ।
ਇੱਧਰ ਸਾਡੀ ਕੁੜੀ ਖਾਂਦੀ ਪਈ ਆ, ਪਰ ਉਹ ਕਹਿੰਦੀ ਮੈਨੂੰ ਦਿਖਾਈ ਨਾ, ਸੰਗ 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 ਹੁੰਦੀ, ਸੰਗ ਹੁੰਦੀ ਆ।
ਹੋਰ ਲੈ ਲੈ ਫਿਰ।
ਇਹ ਭਾਬੀ ਪਲੀਜ਼, ਭਾਬੀ ਪਲੀਜ਼, ਏਦਾਂ ਹੀ ਮੈਨੂੰ ਕਿਹਾ ਭਾਜੀ ਪਲੀਜ਼ ਨਾ ਕਰਿਓ ਇਹਨੂੰ।
ਤੇ ਰਹਿਣ ਦੇ।
ਨਹੀਂ ਨਹੀਂ ਮੈਂ ਨਹੀਂ, ਯੋ ਦੇਖੋ ਵੀ ਆਪਾਂ ਬ- ਜੀ ਹਾਂ ਬਿਲਕੁਲ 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 ਬਿਲਕੁਲ।
ਨਹੀਂ ਜੇ ਆਪ ਪਰਮਿਸ਼ਨ ਵਾਲੀ ਆ ਨਾ। ਲਓ ਜੀ, ਟਾਈਮ ਹੋ ਗਿਆ ਆ ਸਵਾ ਪੰਜ। ਅੱਜ ਇਹਨਾਂ ਦੀ ਆਈ ਸੀ ਭੂਈ, ਇਹਨਾਂ ਦੀ ਆਈ ਸੀ ਅੱਜ ਬਿੰਮੀ ਭੂਈ। ਦੇਖੋ ਜੀ ਇੱਧਰ ਨਿਆਣਿਆਂ ਲਈ ਸਮਾਨ ਤੇ ਇੱਧਰ ਦੇਖ ਲਓ ਜੀ, ਇਹ ਕੁੜੀ ਸੱਚੀ ਬਹੁਤ ਖਰਚਾ ਕਰਦੀ ਆ ਇਹ।
ਇੱਧਰ ਵੀ।
ਹੈਂ, ਇੱਧਰ ਦੇਖੋ ਸਮਾਨ ਹੈਂ।
ਗਾਇਸ, ਗਾਇਸ ਦੇਖੋ।
ਕਹਿੰਦੀ ਸੀ ਇੱਕ ਲਿਪਸਟਿਕ ਜਿਹੀ ਵੀ ਆਈ, ਪਤਾ ਨਹੀਂ
ਖਾਣ ਵਾਲੀ ਲਿਪਸਟਿਕ,
ਹੈਂ,
ਕੀ ਆ ਉਹ।
ਖਾਣ ਵਾਲੀ ਲਿਪਸਟਿਕ।
ਉਹ ਦੇਖ ਲਓ ਇੱਧਰ ਕਿੰਨਾ ਖਰਚਾ ਕੀਤਾ, ਦੇਖ ਲਓ। ਹੂੰ ਚੱਲ ਕਹਿ ਹੁਣ thank you, thank you ਭੂਈ।
ਮੌਜਾਂ। ਪੈਸੇ ਵੀ ਮਿਲ ਗਏ, ਪੈਸੇ ਵੀ। Thank you ਭੂਈ।
ਹਜੇ ਤਾਂ ਕਹਿੰਦੀ ਮੈਨੂੰ ਮੇਰੀ ਮਰਜ਼ੀ ਦਾ ਸਮਾਨ ਨਹੀਂ ਮਿਲਿਆ, ਇੱਥੋਂ ਆਈ ਕੁਛ ਨਹੀਂ ਸੀਗਾ।
ਪੰਜ ਸਾਢੇ ਪੰਜ ਹੋ ਚੱਲੇ ਆ ਤੇ ਅਸੀਂ ਆਏ ਕੋਠੇ ਇੱਥੇ ਕੱਪੜੇ ਕੁੱਪੜੇ ਲੈਣ। ਕਿਤੇ ਮੰਮੀ ਫਿਰ
ਹੂੰ ਵਧੀਆ ਆ।
ਤੇ ਹੁਣ ਅਸੀਂ ਕੱਪੜੇ ਕੁੱਪੜੇ ਲੈਣ ਕੋਠੇ ਆਏ ਆ ਤੇ ਹੁਣ ਅਸੀਂ ਕਿਤੇ ਜਾਣਾ ਆ ਸ਼ਾਇਦ। ਕਿ ਜਾਣਾ ਵਾ ਵੀ ਆਪਾਂ?
ਦੇਖਦੇ ਆ, ਪਹਿਲਾਂ ਕੱਪੜੇ ਕੁੱਪੜੇ ਸਾਂਭ ਲਈਏ, ਗਰਮੀ ਬਹੁਤ ਆ।
ਹਾਂ, ਸੋਚਿਆ ਚੱਲ ਥੋੜ੍ਹਾ ਦੇਰ ਪਾਰਕ ਥੋੜ੍ਹੀ ਦੇਰ ਪਾਰਕ ਜਾਵਾਂਗੇ। ਮੇਰੇ ਦੀਦੀ ਦਾ ਬਹੁਤ ਮਨ ਕਰਦਾ ਜਾਣ ਨੂੰ। ਦੇਖਦੇ ਹਾਂ ਹੁਣ। ਉਹ ਆ ਮੰਮੀ, ਪਿੰਕ ਵੀ ਉੱਗ ਗਏ ਰੋਜ਼ਿਸ ਹੈ। ਆ ਰੋਜ਼ਿਸ ਵੀ ਉੱਗ ਗਏ। ਮੈਂ ਕਿਹਾ ਪਿੰਕ ਪਿੰਕ ਜੇ। ਤੁਹਾਨੂੰ ਕੀ ਹੋਇਆ?
ਹਾਂਜੀ,
ਮੈਂ ਕਿਹਾ ਰੋਜ਼ ਉੱਗ ਗਏ।
ਓ ਬਹੁਤ ਸੋਹਣੇ ਹੋਣੇ।
ਹਾਂ, ਪਿੰਕ ਪਿੰਕ ਜੇ। ਚਲੋ ਠੀਕ ਆ, ਹੁਣ ਲਾ ਲਓ ਕਿਲੋ ਕੱਪੜੇ ਕੁੱਪੜੇ ਫਿਰ।
ਹੋਰ ਕੀ
ਹੋਰ ਕੀ ਲਿਆਤੀ ਤੇ ਮੰਮਾ ਹੁਣ ਚਲੋ ਫਿਰ ਲਾ ਲਓ ਕੱਪੜੇ ਦਿੱਤੇ ਆ ਸ਼ੈ।
ਲੱਗੇ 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 ਤੇ
ਹੋਰ ਕੀ।
ਲੈ ਛੱਡ ਦੋ, ਮੈਂ ਕੱਢਦੀ ਆ ਮਾਰ ਲਈ ਹੈ।
ਰਾਤੀ ਕੀ ਬਣਾਉਣਾ ਫਿਰ? ਰਾਤੀ ਕੀ ਬਣਾਉਣਾ ਫਿਰ?
ਤੇ ਰਾਤੀ ਕੁਛ ਨਹੀਂ ਬਣਾਉਣਾ ਹੈਗਾ, ਕਰੇਲੇ ਪਏ ਆ ਹਲੇ ਤਾਂ।
ਚਲੋ ਠੀਕ ਆ ਫਿਰ।
ਹੋਰ ਕੀ, ਮਸਾਲਾ ਪਿਆ ਕਰੇਲੇ ਨਾਲ ਮੈਂ ਖਾ ਲੈਣੀ ਰੋਟੀ।
ਕਰੇਲੇ ਖਾ ਮਸਾਲਾ।
ਹੁਣ ਸ਼ਾਮ ਨੂੰ ਕੁਛ ਨਹੀਂ ਬਣਾਉਣਾ ਹੈਗਾ।
ਕਹੀਂ ਉਹ ਕਰੇਲੇ ਆ, ਕਹੀਂ ਆ ਕਰੇਲੇ ਆ।
ਹੈ ਹੋਰ ਕੀ।
ਨਹੀਂ, ਹੋਰ ਮੰਗਾ ਲਿਓ ਥੋੜਾ ਜਿਹਾ ਹਨਾ।
ਹੋਰ ਕੀ, ਚਲੋ ਕੱਲ ਛੁੱਟੀ ਸਾਨੂੰ ਫਿਰ, ਗਾਂਧੀ ਜਯੰਤੀ ਕੱਲ
ਹਾਂ, ਹੋਰ ਕੀ।
ਦਹੀਂ ਮੰਗਾ ਕੇ ਭਟੂਰੇ ਖਾ ਲਾਂਗੇ ਤੇ
ਹੂੰ ਕੱਲ ਦੀ
ਹੈ ਦਾਦੀ? ਕੱਲ ਸਕੂਲ ਛੁੱਟੀ ਛੁੱਟੀ
ਹਾਂ, ਕੱਲ
ਗਾਂਧੀ ਜਯੰਤੀ ਦੀ।
ਆਹੋ, ਤੇ ਕਹਿੰਦੇ ਤਿੰਨ ਤਰੀਕ ਨੂੰ ਸਾਨੂੰ ਕੋਈ ਚੀਜ਼ ਦੀ ਛੁੱਟੀ ਆ।
ਹੂੰ ਤਿੰਨ ਤਰੀਕ ਕਾਹਦੀ ਆ?
ਪਤਾ ਨਹੀਂ
ਛੁੱਟੀ ਆ, ਪਤਾ ਨੀ।
ਕਿਸ ਚੀਜ਼ ਦੀ ਤਾਂ ਹੈਗੀ ਆ, ਕਹਿੰਦੇ ਆ ਬੱਚੇ। ਬਾਕੀ ਦੇਖੋ, ਹੋਊ ਹੋਊਗੀ ਤਾਂ ਹੋ ਜਾਊਗੀ।
ਹੂੰ
ਹੋਰ ਕੀ।
ਹਾਂਜੀ ਲਓ ਜੀ, ਪੌਣੇ ਅੱਠ ਆ ਗਏ ਆ, ਹੋ ਗਏ ਆ। ਮੇਰੇ ਕੋਲ ਯਾਰ ਗਲਤੀ ਬੋਲੇ ਜਾਂਦਾ, ਮੈਂ ਕਹਿੰਦਾ ਪੌਣੇ ਅੱਠ ਹੋ ਗਏ ਆ, ਕਹਿੰਦਾ ਪੌਣੇ ਅੱਠ ਆ ਗਏ ਆ। ਤੇ ਚਲੋ ਹਾਂਜੀ, ਅਸੀਂ ਆ ਗਏ ਜੀ ਘਰੇ ਤੇ ਇੱਧਰ ਬੈਠੇ ਆ ਤੇ ਹਰਮਨ ਜਲੰਧਰੋਂ ਆਇਆ ਨਹੀਂ ਅਜੇ। ਚਲੋ ਉਹਦਾ ਕੋਈ ਭਰੋਸਾ ਕਦੋਂ ਆਉਣਾ ਉਹਨੇ। ਤੇ ਪਲਕ ਉੱਧਰ ਬੈਠੀ ਆ। ਛੁੱਟੀਆਂ ਦੋ ਆ ਗਈਆਂ,
ਦੋ ਛੁੱਟੀਆਂ ਆ। ਉਹ ਨਵਦੀਪ ਤਾਂ ਕਹਿੰਦੀ ਕਿ ਇੱਕ ਹੋ ਇੱਕ ਛੁੱਟੀ ਕੱਲ ਗਾਂਧੀ ਜਯੰਤੀ ਤੇ ਇੱਕ ਅਗਰਸੈਨ ਜਯੰਤੀ ਆ, ਕੋਈ ਰਾਜੇ ਰੂਜੇ ਦੀ ਕਹਿੰਦੀ ਅੱਗੇ ਫੇ- ਮਤਲਬ ਕਿ ਅਲੱਗ ਆਉਂਦੀ ਤੇ ਅੱਗੇ ਇਕੱਠੀਆਂ ਆ ਗਈਆਂ।
ਅਗਰਸੈਨ ਜਯੰਤੀ ਕੋਈ ਅੱਗੇ ਤਾਂ ਕਦੇ ਸੁਣੀ ਨਹੀਂ ਹੈਗੀ। ਚਲੋ ਪਰ ਅੱਗੇ ਸੁਣਿਆ ਨਹੀਂ ਕਦੇ ਅਗਰਸੈਨ ਦੀ ਛੁੱਟੀ ਹੋਈ ਹੋਵੇ।
ਪਰ ਕੱਲੂ ਵੀ ਕਹਿੰਦੀ ਸੀ, ਕਹਿੰਦੀ ਤਿੰਨ ਤਰੀਕ ਦੀ ਛੁੱਟੀ ਆ।
ਨਹੀਂ ਮਤਲਬ ਅਗ- ਉਹ ਤਿੰਨ ਤਰੀਕ ਦੀ ਹੈਗੀ, ਅਗਰਸੈਨ ਦੀ ਕੋਈ ਛੁੱਟੀ ਹੋਈ ਹੋਵੇ ਕਦੇ ਸੁਣਿਆ ਨਹੀਂ ਪਹਿਲਾਂ। ਚਲੋ ਵਧੀਆ ਸਗੋਂ ਦੋ ਇਕੱਠੀਆਂ ਆ ਗਈਆਂ।
ਮੈਂ ਕਿਹਾ ਸ਼ਾਇਦ ਮਹਾਂਵੀਰ ਜਯੰਤੀ ਆ।
ਨਹੀਂ ਨਹੀਂ ਮਹਾਵੀਰ ਜਯੰਤੀ ਨਹੀਂ ਹਜੇ ਹੈਗੀ, ਅਗਰਸੈਨ ਜਯੰਤੀ। ਚਲੋ ਠੀਕ ਹੈ ਜੀ। ਤੇ ਰੋਟੀ ਪਾਣੀ ਦਾ ਕੀ ਹਿਸਾਬ ਕਿਤਾਬ ਅੱਜ?
ਹਲੇ ਹੋਣੇ ਹੀ, ਹਲੇ ਤਾਂ
ਨਹੀਂ ਨਹੀਂ ਕੀ ਹਿਸਾਬ ਕਿਤਾਬ ਇਹ ਪੁੱਛਿਆ।
ਉਹੀ ਜੋ ਦੁਪਹਿਰ ਦਾ ਬਣਿਆ।
ਤੇ ਪਹਿਲਾਂ ਲਈ ਓਕੇ ਓਕੇ ਠੀਕ ਠੀਕ ਚਲੋ ਠੀਕ ਹੈ ਜੀ, ਮਿਲਦੇ ਵੇ ਹੁਣ ਰੋਕੇ ਜਰਾ ਹਰਮਨ ਜਦੋਂ ਆਂਦਾ।
ਮੈਂ ਕਿਹਾ ਅੱਜ ਮੈਂ ਉਹ ਵੀ ਹਰਮਨ ਹੈ।
ਆਹੋ ਚਲੇ ਆ ਇੱਧਰ ਮਾਤਾ ਸਾਡੀ ਦੇਖ ਰਹੀ ਆ ਬਲੌਗ ਆਪਣਾ, ਇਹਨਾਂ ਨੇ ਦੇਖਿਆ ਨਹੀਂ ਸੀ। ਤੇ ਉਧਰ ਦੇਖਦੇ ਆ ਕੀ ਹੋ ਰਿਹਾ ਆ। ਰਸੋਈ 'ਚ ਕੋਈ ਵੀ ਨਹੀਂ ਹੈਗਾ। ਹਾਂਜੀ ਭੈਣ ਜੀ, ਤੁਸੀਂ ਕਰੀ ਜਾਂਦੇ ਆ? ਲੈ ਪੁੰਜ ਜੇ ਬੈਠੀ ਆ ਤੂੰ।
ਡਾਂਸ।
ਡਾਂਸ ਕਰ ਰਹੀ ਆ? ਚਲੋ ਠੀਕ, ਵੀਡੀਓ ਬਣਾਈਏ ਡਾਂਸ ਦੀ?
ਕਾਪੀਰਾਈਟ ਹੈ।
ਕਾਪੀਰਾਈਟ ਨਹੀਂ ਆਉਂਦਾ, ਆਪਾਂ ਗਾਣਾ ਬੰਦ ਕਰ ਦਿਆਂਗੇ।
ਆਪ ਬਣਾਣੀ ਨਹੀਂ।
ਚਲੋ ਠੀਕ ਆ ਜੀ। ਇਹ ਕਿੱਧਰ ਚਲ ਗਈਆਂ ਦੋਨੋਂ ਜਣੀਆਂ? ਉਹ ਮਹਾਰਾਜ ਕਿੱਧਰ ਚਲ ਗਏ? ਸਟੋਰ 'ਚ ਹੋ? ਮੈਂ ਕਿਹਾ ਬਲੌਗ 'ਚ ਬਣਾ ਕੇ ਮੈਂ ਕਿਹਾ ਦਿਖਾਈਏ ਕੀ ਕਰਨ ਲੱਗੇ ਆ, ਰੋਟੀ ਪਾਣੀ ਦਾ ਲੱਗੇ ਤੇ ਲੱਗੇ ਕਰਨ ਲੱਗੇ ਤੁਸੀਂ ਇੱਧਰ।
ਹਲੇ ਨਹੀਂ ਰੋਟੀ ਬੜੇ, ਮੈਂ ਕੱਪੜਿਆਂ ਦੀਆਂ ਤਹਾਂ ਮਾਰਦੀ ਸੀਗੀ, ਪੱਲੂ ਨੇ ਬੜੇ ਕੱਪੜੇ ਖਿਲਾਰੇ ਪਏ ਆ।
ਓਕੇ, ਪੱਲੂ ਦੀ ਅਲਮਾਰੀ।
ਹੋਰ ਕੀ, ਮੈਂ ਕਿਹਾ ਮਾੜੇ ਮੋਟੇ ਸਵਾਰ ਦੇਵਾਂ, ਫਿਰ ਸਵਾਰੂੰਗੀ ਇੱਕ ਵਾਰੀ ਕੱਪੜੇ ਚੰਗੀ ਤਰ੍ਹਾਂ।
ਚਲੋ ਚਲੋ ਠੀਕ ਆ। ਮੈਂ ਤਾਂ ਆ ਲੱਗਾ ਸੀ, ਮੈਂ ਕਿਹਾ ਸ਼ਾਇਦ ਰੋਟੀ ਪਾਣੀ ਦਾ ਲੱਗੇ ਕਰਨ।
ਕਰਨਾ ਰੋਟੀ ਦਾ ਵੀ ਕਰ।
ਚਲੋ ਆ ਜਾਓ ਫਿਰ, ਸਵਾਰ ਕੇ ਕੱਪੜੇ। ਉਹ ਜੀ ਹੁਣ ਲੱਗੇ ਆ ਜੀ ਖਾਣ ਰੋਟੀ ਕਰੇਲਿਆਂ ਨਾਲ।
ਅੜ ਗਈ ਗੁਰਗੀ ਅੜ ਗਈ।
ਮੈਂ ਸ਼ੁਰੂ ਕਰਤੀ ਰੋਟੀ ਖਾਣੀ ਤੇ ਬਲੌਗ ਚੇਤਾ ਭੁੱਲ ਗਿਆ। ਗੱਲਾਂ ਗੱਲਾਂ ਦੇ ਵਿੱਚ ਗੱਲਾਂ ਗੱਲਾਂ ਦੇ ਵਿੱਚ ਚੇਤਾ ਭੁੱਲ ਗਿਆ।
ਆ ਵੀ ਅੜੇ ਹੁੰਦਾ ਸੀ।
ਨਹੀਂ ਨਹੀਂ, ਆ ਦੇਖੋ ਆਪਾਂ ਹੁਣ ਤਾਂਹੀਓ ਤਾਂ ਚੇਤਾ ਆ ਗਿਆ ਮੈਨੂੰ ਫਿਰ ਖਾਂਦੇ ਖਾਂਦੇ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ।
ਕਰੇਲੇ ਕੋੜੇ ਨਹੀਂ ਬਣਦੇ।
ਕਰੇਲੇ ਬਿਲਕੁਲ ਕੋੜੇ, ਇਹਨਾਂ ਨੇ ਦਹੀਂ ਲਿਆ, ਕੋੜੇ ਬਿਲਕੁਲ ਨਹੀਂ ਬਣੇ। ਮੈਂ ਇਸ ਕਰਕੇ ਨਾਲ ਕੋਕ ਲੈ ਲਈ ਕਿਉਂਕਿ ਮੈਂ ਦਹੀਂ ਨਹੀਂ ਖਾਂਦਾ। ਠੀਕ ਹੈ ਨਾ?
ਵੀ ਵਧੀਆ ਚੀਜ਼ ਖਾਂਦੇ ਆ, ਵੀ ਵਧੀਆ ਚੀਜ਼ ਖਾਂਦੇ ਆ।
ਹੈਂ, ਚਲੋ ਇਹੀ ਸੋਚ ਲਓ, ਵਧੀਆ ਚੀਜ਼ ਸਮਝ ਲਓ।
ਅਸੀਂ ਕੀੜਿਆਂ ਵਾਲਾ ਦਹੀਂ ਖਾਂਦੇ ਆ। ਕਹਿੰਦੇ ਇਹ 'ਚ ਕੀੜੇ ਹੁੰਦੇ, ਮਾਈਕਰੋਸਕੋਪ ਨਾਲ ਦੇਖੋ।
ਪਰ ਫਾਇਦੇ ਵਾਲੇ ਹੁੰਦੇ ਉਹ। ਹੂੰ ਚਲੋ ਠੀਕ ਆ ਜੀ, ਮਿਲਦੇ ਰੋਟੀ ਖਾ ਕੇ। ਨੌ ਵੱਜ ਕੇ ਤਰਵੰਜਾ ਮਿੰਟ ਹੋ ਗਏ ਆ ਤੇ ਇੱਧਰ ਸਾਰੇ ਜਣੇ ਬੈਠੇ ਆ ਹੁਣ ਵਿਹਲੇ, ਰੋਟੀ ਪਾਣੀ ਖਾ ਗਏ। ਪਲਕ ਵੀ ਇੱਧਰ ਹੀ ਬੈਠੀ ਸਾਡੇ ਕੋਲ, ਵੇਟ ਕਰ ਰਹੇ ਆ ਜੀ ਹਰਮਨ ਦੀ। ਹਰਮਨ ਜਲੰਧਰ ਗਿਆ ਸੀ, ਕਹਿੰਦਾ ਮੈਂ ਆ ਰਿਹਾ ਆ, ਤੇ ਅਸੀਂ ਕਿਹਾ ਚੱਲ ਉਹਦੇ ਆਏ ਤੇ ਫਿਰ ਬਲੌਗ ਦਾ ਕਰਦੇ ਆ ਐਂਡ।
ਆ ਕੁੜੀ ਨੇ ਰੋਟੀ ਨਹੀਂ ਖਾਧੀ ਹੈ, ਇੰਨੇ ਨਹੀਂ ਰੋਟੀ ਖਾਧੀ।
ਹੈਂ, ਰੋਟੀ ਨਹੀਂ ਖਾਧੀ ਅਜੇ ਨੇ? ਹੂੰ ਚਲੋ ਫਿਰ ਉਹਦੇ ਆਏ ਤੇ ਕਰਦੇ ਐਂਡ। ਹੈ ਓਕੇ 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 ਓਕੇ, ਚਲੋ ਠੀਕ ਹੈ ਜੀ। ਲਓ ਜੀ, ਅੱਜ ਇਹਨਾਂ ਦੀ ਆਈ ਸੀ ਭੂਆ ਤੇ ਉਹ ਲੈ ਕੇ ਆਈ ਸੀ ਪੇਸਟੀਆਂ, ਵੀ ਸਵੇਰ ਤੱਕ ਤਾਂ ਫਿਰ ਥੋੜੀਆਂ ਹੋਰ ਤਰ੍ਹਾਂ ਦੇ ਹੋ ਜਾਣੀਆਂ। ਤੇ ਇੱਧਰ ਇੱਧਰ ਲੈ ਆਇਆ ਜੀ ਕੱਢ ਕੇ ਵਿਆਹ ਵਾਲੀ ਐਲਬਮ ਸਾਡੀ, ਕਹਿੰਦੇ ਦੇਖਣੀ ਆ ਬਹਿ ਕੇ।
ਬਾਬਾ ਚੱਲ।
ਇਹ ਹੁਣ ਲੱਗੀਆਂ ਦੋਨੋਂ ਜਣੀਆਂ ਦੇਖਣ ਤੇ ਅਸੀਂ ਲੱਗੇ ਆ ਖਾਣ ਪੇਸਟੀਆਂ।
ਹੱਸਦੇ ਆ ਦੇਖ ਕੇ ਵਿਆਹ ਵਾਲੀ ਐਲਬਮ।
ਲਓ ਜੀ ਪੇਸਟੀਆਂ ਖਾਂਦੇ ਆ। ਦੇਖੋ ਜੀ ਵਿਆਹ ਵਾਲੀ ਸਾਡੀ ਐਲਬਮ।
ਮੰਮੀ ਨੇ ਕਿੰਨਾ ਫਾਊਂਡੇਸ਼ਨ ਲਾਇਆ।
ਮੰਮੀ ਨੇ ਕਿੰਨਾ ਫਾਊਂਡੇਸ਼ਨ ਲਾਇਆ।
ਮੰਮੀ ਦੀ ਲਿਪਸਟਿਕ ਤਾਂ ਦੇਖ।
ਲਓ ਜੀ ਅਸੀਂ ਖਾਣ ਲੱਗੇ ਪੇਸਟੀ।
ਇਹਦਾ ਲੋਕੀ ਆ ਮਾਸੀ।
ਨੌਕ ਜ਼ੀਰੋ ਜ਼ੀਰੋ ਹੋਣਾ। ਹੂੰ
ਹੂੰ
ਜ਼ੀਰੋ ਜ਼ੀਰੋ ਹੀ ਆ।
ਹਾਂ ਜ਼ੀਰੋ ਜ਼ੀਰੋ ਹੋਣਾ, ਖੋਲੋ ਦੇਖੋ ਬਹਿ ਗਏ। ਲਓ ਜੀ ਪੇਸਟੀ ਖਾਣ ਦੇ ਨਾਲ ਹੀ ਇਧਰੋਂ ਬਾਹਰੋਂ ਗੇਟ ਦੀ ਆਈ ਆਵਾਜ਼ ਤੇ ਹਰਮਨ ਆ ਗਿਆ।
ਸ਼ੁਕਰ ਹੈ ਹਰ ਮੈਂ ਰਾਮਗੜ੍ਹੀ ਆਈ ਕਿਤੇ ਹਰ ਮੈਂ ਸੀਤਾਪੁਰੀ ਆਈ ਆ।
ਮੰਮੀ ਕਰੋ ਅਨਬਾਕਸਿੰਗ ਕਰੋ।
ਕੀੜਾ ਕੀੜਾ।
ਲਓ ਜੀ
ਫੋਨ ਵਿੱਚ ਵੱਜਣ ਲੱਗ ਪਿਆ।
ਮੰਮੀ ਆਫ ਕਰ ਯਾਰ, ਏਦਾਂ ਹੁੰਦੇ ਮਾਂ।
ਫੋਨ ਲੈ ਆਇਆ ਜੀ। ਉਹ ਕਹਿੰਦੇ ਨਾ ਐਪਲ ਦਾ ਫੋਨ ਇੱਕ ਦਿਆ ਆ, ਦੋ ਐਪਲ ਦੇ ਫੋਨ ਸੀਗੇ, ਇੱਕ ਵਾਪਸ ਕਰਕੇ ਤੇ ਇੱਕ ਐਂਡਰੋਇਡ ਲਿਆਂਦਾ ਨਾਲ ਹੁਣ।
ਸੈਮਸੰਗ।
ਲਓ ਜੀ ਸੈਮਸੰਗ ਦਾ ਲੈ ਕੇ ਆਇਆ ਜੀ ਫੋਨ।
ਸੰਗ ਸੰਗ ਹੋ ਗਿਆ।
ਦਿਖਾਓ ਪਿੱਛੋਂ, ਦਿਖਾਓ ਪਿੱਛੋਂ, ਦਿਖਾਓ ਪਿੱਛੋਂ, ਦਿਖਾਓ ਪਿੱਛੋਂ, ਦਿਖਾਓ ਪਿੱਛੋਂ ਦਿਖਾ।
ਕਹਿੰਦੀ ਸ਼ਾਮ ਤੱਕ।
ਪੇਸਟੀ ਖਾਣੀ ਆ?
ਲਓ ਜੀ।
ਬੰਦੇ ਪੀਜ਼ੇ ਖਾ ਕੇ ਆਏ ਆ, ਨਾ ਨੇ ਪੇਸ਼ੀ
ਚਲੋ ਠੀਕ ਆ ਜੀ।
ਆਹੋ, ਬੰਦੇ ਪੀਜ਼ੇ ਨਾਲ ਕੋਲਡ ਡਰਿੰਕ ਪੀ ਕੇ ਆਏ ਆ।
ਐਪਲ ਦੇ ਦੋ ਸੀਗੇ, ਇੱਕ ਐਪਲ ਦਾ ਦਿਆ ਆ ਹੈ,
ਦੰਦਾ ਜਾ
ਸਕਰੀਨ ਤੇ ਕਿੱਦਾਂ ਦੀ ਆਂਟੀ।
ਇਹ ਐਪਲ ਦਾ ਇੱਕ ਦਿਆ ਆ।
ਹੋਰ ਕੀ, ਬਹੁਤ ਸੋਹਣਾ।
ਚਲੋ ਠੀਕ ਆ ਜੀ। ਦੇਖੋ ਜੀ, ਦੇਖੋ ਜੀ ਕਿਦਾਂ
ਆਣ ਨੂੰ ਦੀ ਕੋਈ
ਦੇਖੋ ਜੀ, ਮੈਂ ਤਾਂ ਇੱਦਾਂ ਭਜਾਉਂ ਇਹਨੂੰ।
ਐ ਐ ਆ ਮੰਮੀ ਆ ਗਈ ਤੁਹਾਡੀ ਓਏ, ਭੱਜ ਲਓ ਮੰਮੀ ਆ ਗਈ, ਭੱਜ ਲਓ ਮੰਮੀ ਆ ਗਈ।
ਹਮ ਹਮ ਉਹ ਆ ਗਈ ਮੰਮੀ, ਮੰਮੀ ਤੁਹਾਡੀ ਓਏ। ਭੱਜ ਲਓ ਓਏ, ਮੰਮੀ ਆ ਗਈ। ਨਹੀਂ, ਸਟੀਕ ਪਾਣੀ ਆ।
ਐਵੇਂ ਡਰਾ
ਨਹੀਂ, ਮੈਂ ਨੇ ਸਟੀਕ ਪਾ ਲਈ, ਮੇਰੇ ਕੋਲ ਐਲਬਮ ਬਣਾ ਇੱਥੇ
ਪਹਿਲਾਂ ਸਟੀਕਾਂ ਪਾਉਣੀਆਂ ਇਹਨਾਂ ਨੇ, ਫੇਰ ਜਾ ਕੇ
ਰੱਖਦੀ ਆ।
ਤੂੰ ਪੀਜ਼ਾ ਕਿਉਂ ਖਾ ਕੇ ਆਇਆ ਆ?
ਖਾਣ ਦੇ।
ਗੱਲ ਸੁਣ ਮੇਰੇ, ਅੰਦਰ ਪੈਕਟ ਪੈਕਟ ਆ ਮੇਰੇ ਆ
ਤਾਂ ਫੇਰ ਕਿਉਂਕਿ ਪੀਜ਼ਾ ਖਾਇਆ ਤੇ
ਓਏ ਉੱਡ ਗਿਆ ਡੱਬਾ। ਓਹੋ, ਮੈਂ ਤਾਂ ਹੀ ਕਿਹਾ ਇਹਨੂੰ।
ਇੱਕ ਪੇਸਟੀ ਆ ਵਿੱਚ ਤੇ ਡੱਬਾ ਉੱਡ ਗਿਆ।
ਆ ਕਾਦੇ ਰੋਲਾ ਪਾਂਡੇ, ਖੋਲਦੀ ਨਹੀਂ, ਖੋਲਦੀ ਕਿਉਂ ਨਹੀਂ ਹੈਗੀ ਇਹ?
ਚਲੋ ਜੀ, ਲਓ ਜੀ, ਦਸ ਵੱਜ ਗਏ, ਹੋ ਗਏ ਸੋਲਾਂ ਮਿੰਟ ਤੇ ਇੱਧਰ ਭਾਈ ਸਾਹਿਬ ਬੈਠੇ ਨੇ, ਇੱਧਰ ਦੇਖਦੇ ਪਏ ਆ ਜੀ ਵਿਆਹ ਦੀ ਐਲਬਮ।
ਮੰਮੀ ਕਿੱਧਰ ਗਈ?
ਤੇ ਤੁਸੀਂ ਕਰੋ ਜੀ ਬਲੌਗ the and.
ਹਾਂਜੀ, ਓਏ ਬੰਦ ਕਰ ਇਹਨੂੰ ਭਰਾਵਾ।
ਬੰਦ ਕਰ ਓਏ।
ਕਿੱਥੇ ਸੀਗਾ?
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਅੱਜ ਕਿੱਥੇ ਸੀਗਾ?
ਚਲੋ ਮਿਲਦੇ ਆ ਕੱਲ ਇੱਕ।
ਨਵੇਂ ਬਲੌਗ 'ਚ ਜੀ। ਓਕੇ ਜੀ, ਬਾਏ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.